ਕਿਸਾਨ ਜਥੇਬੰਦੀਆਂ ਵੱਲੋਂ ਭੁਪਾਲ ਗੈਸ ਤਰਾਸਦੀ ਨੂੰ ਯਾਦ ਕਰਦੇ ਹੋਏ ਅੱਜ ਇੱਕ ਸ਼ੋਕ ਸਭਾ ਵਿੱਢੀ ਗਈ। ਇਹ ਸ਼ੋਕ ਸਭਾ ਰੋਪੜ ਦੇ ਸੋਲਖੀਆਂ ਟੋਲ ਪਲਾਜ਼ਾ ਉੱਤੇ ਵਿੱਢੀ ਗਈ। ਇਸ ਮੌਕੇ ਉੱਤੇ ਕਿਸਾਨ ਜਥੇਬੰਦੀਆਂ ਨੇ ਵਿਛੜੀਆਂ ਰੂਹਾਂ ਨੂੰ ਆਪਣੀ ਸ਼ਰਧਾਂਜਲੀ ਦਿੱਤੀ ਅਤੇ ਕਿਸਾਨੀ ਬਿੱਲਾਂ ਨੂੰ ਲੈ ਕੇ ਆਪਣਾ ਸੰਘਰਸ਼ ਜਾਰੀ ਰੱਖਣ ਦੀ ਵੀ ਗੱਲ ਕਹੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਦਿਨ ਬਾਰੇ ਜਿਹੜਾ?
ਇਸ ਤਰ੍ਹਾਂ ਹੀ ਜਿਹੜਾ ਭੋਪਾਲ ਤਰਾਸਦੀ ਦੇ ਸ਼ਹੀਦ ਹੋਏ, ਅਸੀਂ ਤਾਂ ਸ਼ਹੀਦ ਹੀ ਕਹੂੰਗੇ, ਉਹ ਵੀ ਕਾਰਪੋਰੇਟ ਘਰਾਣਿਆਂ ਦੀ ਬਦੌਲਤ ਸ਼ਹੀਦ ਹੋਏ ਆ। ਅਸੀਂ ਉਹਨਾਂ ਨੂੰ ਸ਼ਰਧਾਂਜਲੀ ਅਰਪਿਤ ਕਰੀ ਆ ਤੇ ਹੁਣ ਜੋ ਸਾਡਾ ਕਿਸਾਨਾਂ ਦਾ ਸਾਂਝਾ ਮੰਚ ਆ ਭਾਰਤ ਦਾ, ਉਹਦੇ ਵੱਲੋਂ ਕਾਲ ਆ 5 ਤਰੀਕ ਨੂੰ ਪ੍ਰੋਟੈਸਟ ਕਰਨੇ, ਮੋਦੀ ਦੇ ਤੇ ਕਾਰਪੋਰੇਟ ਘਰਾਣਿਆਂ ਦੇ ਪੁਤਲੇ ਫੂਕਣੇ, ਹੁਣ ਉਹਦੀ ਤਿਆਰੀ ਕਰ ਰਹੇ ਹਾਂ।
ਇਸ ਪ੍ਰੋਗਰਾਮ ਕਰਿਆ ਗਿਆ?
ਹਾਂਜੀ, ਇਹ 3 ਤਰੀਕ ਦਾ ਅਸੀਂ ਜਿਹੜਾ ਸ਼ੋਕ ਮਤਾ ਇੱਥੇ ਰੱਖਿਆ ਸੀਗਾ ਟੋਲ ਪਲਾਜ਼ਾ ਤੇ। ਕੇਂਦਰ ਦੇ ਨਾਲ ਨਾਲ ਸਾਡਾ ਇਹ ਵੀ ਸੰਘਰਸ਼ ਜਾਰੀ ਹੈ ਕਿ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣੀ। ਉਹ ਸ਼ਰਧਾਂਜਲੀ ਸਮਾਗਮ ਟੋਲ ਪਲਾਜ਼ਾ ਨੈਸ਼ਨਲ ਹਾਈਵੇ ਦੇ ਉੱਤੇ ਕੀਤਾ ਗਿਆ ਜੀ।
ਅੱਜ ਕੀ ਪ੍ਰੋਗਰਾਮ ਰੱਖਿਆ ਗਿਆ ਸੀ ਸੋਲਖੀਆਂ ਟੋਲ ਪਲਾਜ਼ਾ ਤੇ?
ਜਿਹੜਾ ਇਹ ਪ੍ਰੋਗਰਾਮ ਸੀ, ਵੈਸੇ ਤਾਂ ਹੈਗਾ ਸਾਰੇ ਦੇਸ਼ ਦਾ ਭਾਰਤ ਵੱਲੋਂ ਵੀ ਜਿਹੜਾ ਅੱਜ ਦੇ ਦਿਨ, ਅੱਜ ਦੀ ਤਰੀਕ ਵਿੱਚ, ਅੱਜ ਦੇ ਮਹੀਨੇ ਭੋਪਾਲ ਗੈਸ ਕਾਂਡ ਵਾਪਰਿਆ ਸੀਗਾ, ਉਹ ਵੀ ਇਹਨਾਂ ਕਾਰਪੋਰੇਟ ਘਰਾਣਿਆਂ ਦੇ ਹੀ ਸੀਗਾ। ਉਹਦੇ ਵਿੱਚ ਬਹੁਤ ਸਾਰੇ ਮਜ਼ਦੂਰ, ਬਹੁਤ ਸਾਰੇ ਕਾਮਿਆਂ ਦੀ ਜਾਨ ਗਈ ਸੀ। ਅੱਜ ਸਾਰੇ ਦੇਸ਼ ਵਿੱਚ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਜਾਂਦੀ ਹੈ ਔਰ ਉਹਨਾਂ ਲਈ ਸ਼ਰਧਾ ਬਣਾ ਕੇ ਸੋਗ ਪਰ।
ਜ਼ਿਕਰਯੋਗ ਇਹ ਹੈ ਕਿ ਅੱਜ ਦੀ ਇਸ ਮੀਟਿੰਗ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਦਾ ਪੁਤਲਾ ਫੂਕਣ ਸੰਬੰਧੀ ਵੀ ਰੂਪਰੇਖਾ ਤਿਆਰ ਕੀਤੀ ਗਈ ਹੈ, ਜੋ ਸੰਘਰਸ਼ ਹੋਰ ਵੀ ਤਿੱਖਾ ਹੋ ਸਕੇ।